ਦੀ ਤਫਤੀਸ਼ ਜਦੋਂ ਅਮਲ 'ਚ ਸਾਰੀ ਕੀਤੀ ਤੇ ਇਹਦੇ 'ਚ ਇਹ ਗੁਰਪ੍ਰੀਤ ਸਿੰਘ ਲਾਡੀ ਤੋਂ ਇੱਕ ਹਥਿਆਰ ਵੀ ਮਿਲਿਆ। ਔਰ ਇਹ ਗੁਰਪ੍ਰੀਤ ਸਿੰਘ ਲਾਡੀ ਬਾਰੇ ਮੈਂ ਤੁਹਾਨੂੰ ਇੰਨਾ ਕੁ ਦੱਸਣਾ ਚਾਹੁੰਦਾ ਹੈਗਾ ਕਿ ਇਹਦੇ ਤੇ ਟੋਟਲ ਹੁਣ ਤੱਕ ਤੇਈ ਮੁਕੱਦਮੇ, ਸੋਚ ਸਕਦੇ ਹੋ, ਤੇਈ ਐਫ ਆਈ ਆਰ, ਤੇਈ ਮੁਕੱਦਮੇ ਦਰਜ ਨੇ ਇਹਦੇ ਤੇ। ਗੁਰਪ੍ਰੀਤ ਸਿੰਘ ਉਰਫ ਲਾਡੀ, ਪੁੱਤਰ ਸੁਖਦੇਵ ਸਿੰਘ ਉਰਫ ਟੀਟੂ, ਵਾਸੀ ਮਕਾਨ ਨੰਬਰ ਤਿੰਨ ਸੌ ਚੌਂਹਠ, ਗਲੀ ਨੰਬਰ ਬਾਰਾਂ, ਗੁਰੂ ਤੇਗ ਬਹਾਦਰ ਨਗਰ, ਖੰਨਾ। ਠੀਕ ਹੈ ਨਾ? ਇਹ ਜਿੱਥੇ ਮਰਜ਼ੀ ਲੋਕ ਅੰਡਰਗਰਾਉਂਡ ਹੋ ਜਾਣ, ਬਖਸ਼ ਬਖਸ਼ੇ ਨਹੀਂ ਜਾਣਗੇ, ਕਿਉਂਕਿ ਜਿਹੜੇ ਵੀ ਨਸ਼ੇ ਦੇ ਕਾਰੋਬਾਰ 'ਚ ਜਾਂ ਬਦਮਾਸ਼ੀ ਕਰਦੇ ਨੇ, ਇਹਨਾਂ ਦੇ ਪ੍ਰਤੀ ਪੁਲਿਸ ਪੂਰੀ ਸਖਤ ਹੈ। ਤੇ ਇਹਦੇ 'ਚ ਜਿਹੜਾ ਦੂਜਾ ਰਣਜੀਤ ਸਿੰਘ ਉਰਫ ਬਚੀ ਹੈ, ਇਹਦੇ ਤੇ ਵੀ ਤਿੰਨ ਮੁਕੱਦਮੇ ਦਰਜ ਨੇ, ਔਰ ਤਿੰਨੇ ਹੀ ਮੁਕੱਦਮੇ ਤੁਸੀਂ ਦੇਖੋ ਕਿ ਨਸ਼ੇ ਦੇ ਨੇ, ਅੱਡ ਅੱਡ ਕਿਸਮ ਦਾ ਨਸ਼ਾ ਹੈ। ਸੋ ਇਹਦੇ ਵਿੱਚ ਵੀ ਦਸ ਗ੍ਰਾਮ ਹੈਰੋਇਨ ਤੋਂ ਇਲਾਵਾ ਭੁੱਕੀ ਸਾਢੇ ਪੰਜ ਕਿਲੋ ਛੇ ਸੌ ਗ੍ਰਾਮ, ਇੱਕ ਜਿਹੜਾ ਹਥਿਆਰ ਮਿਲਿਆ ਹੈ ਤਿੰਨ ਸੌ ਪੰਦਰਾਂ ਬੋਰ ਦਾ, ਸਮੇਤ ਦੋ ਜਿੰਦਾ ਜਿੰਦਾ ਨੇ ਜਿੰਦਾ ਕਾਰਤੂਸ ਦੋ।
ਇਹ ਕੀ ਤੋਂ ਮਿਲੇ ਨੇ ਜੀ ਦੋਨਾਂ ਚੋਂ?
ਇਹ ਉਹ ਜਿਹੜਾ ਗੈਂਗਸਟਰ ਹੈ ਜੀ।
ਸਰ, ਗੁਰਪ੍ਰੀਤ ਸਿੰਘ ਜਿਹੜਾ ਲਾਡੀ ਹੈ ਜੀ, ਇਹਨੂੰ ਕਿੱਥੋਂ ਕਾਬੂ ਕੀਤਾ ਗਿਆ ਜੀ?
ਇਹ ਹੁਣ ਇਸ ਤਫਤੀਸ਼ ਦਾ ਇਸ ਤਰ੍ਹਾਂ ਦਾ ਪਾਰਟ ਹੈ ਕਿ ਅਸੀਂ ਤੁਹਾਨੂੰ ਦੱਸੀਏ ਵੀ ਕਿੱਥੋਂ ਫੜਿਆ, ਅਰੈਸਟ ਕੀਤਾ ਹੈ ਬਸ।
ਠੀਕ ਹੈ।
ਸਰ, ਜਿਹੜੇ ਤੇਈ ਮੁਕੱਦਮੇ ਦਰਜ ਨੇ ਜੀ, ਉਹਨਾਂ 'ਚ ਜ਼ਿਆਦਾਤਰ ਕਿਹੜੇ ਨੇ ਜੀ ਮੁਕੱਦਮੇ ਜੀ?
ਤੇਈ ਮੁਕੱਦਮਿਆਂ ਦੇ ਵਿੱਚ ਜੀ ਤੁਸੀਂ ਦੇਖੋ ਕਿ ਇਹਦੇ 'ਚ ਲੜਾਈ ਝਗੜੇ ਦੇ, ਬਦਮਾਸ਼ੀ ਦੇ ਤਾਂ ਨੋ ਡਾਊਟ ਜਿਹੜਾ ਗੈਂਗਸਟਰ ਹੈ ਉਹਦੇ ਤੇ ਹੋਣਗੇ।
ਹਾਂਜੀ।
ਠੀਕ ਹੈ ਨਾ? ਹਥਿਆਰ ਦੇ ਵੀ ਹੈ, ਹਥਿਆਰਾਂ ਦੀ ਬਰਾਮਦਗੀ ਦੇ ਤਿੰਨ ਸੌ ਸੱਤ ਦੇ ਮੁਕੱਦਮੇ, ਠੀਕ ਹੈ ਜੀ, ਤੇ ਤਿੰਨ ਸੌ ਸੱਤ ਦੇ ਕਿੰਨੇ ਮੁਕੱਦਮੇ ਨੇ ਇਹਦੇ ਤੇ ਦਰਜ?
ਸਾਰੇ ਲੋੜੀਂਦਾ ਵੀ ਸੀ ਜੀ ਆਪਾਂ ਨੂੰ ਜੀ?
ਲੋੜੀਂਦੇ ਤਾਂ ਹੈਗੇ ਹੀ ਨੇ ਜੀ ਜਿਹੜੇ ਬੰਦੇ। ਇਹ ਕਿਹੜਾ ਬੰਦਾ ਹੈ ਜਿਹੜਾ ਮਾੜੇ ਕਿਰਦਾਰ ਦਾ ਬੰਦਾ, ਉਹ ਲੋੜੀਂਦਾ ਹੀ ਹੁੰਦਾ ਪੁਲਿਸ ਨੂੰ ਤਾਂ ਹਮੇਸ਼ਾ।
ਠੀਕ ਹੈ।
ਚੇਤਾਵਨੀ ਤਾਂ ਜੀ ਹੁਣ ਇਹ ਸਭ ਦੇ ਸਾਹਮਣੇ ਹੀ ਹੈ। ਇਹ ਬੰਦਾ ਜਿਹੜਾ ਹੈਗਾ, ਇਹਦੀ ਜਦੋਂ ਅਸੀਂ ਕੋਸ਼ਿਸ਼ ਕੀਤੀ ਗੋਪੀ ਲਾਡੀ, ਇਹ ਆਪਣੇ ਆਪ ਨੂੰ ਬੜਾ ਇਨੋਸੈਂਟ ਕਿ ਮੈਂ ਤਾਂ ਜੀ ਹੁਣ ਲੁਕਿਆ ਛੁਪਿਆ ਆਪਣੇ ਕਿਰਦਾਰ ਦੇ ਵਿੱਚ, ਲੇਕਿਨ ਜਿਹੜਾ ਜੁਰਮ ਹੈ, ਕ੍ਰਾਈਮ ਹੈ, ਜਿਹੜਾ ਬੰਦਾ ਕਿਸੇ ਚੀਜ਼ 'ਚ ਇਨਵੋਲਵ ਹੈ, ਚਾਹੇ ਨਸ਼ਾ ਹੈ, ਉਹ ਸੱਚ ਸਾਹਮਣੇ ਆਣਾ ਹੀ ਆਣਾ ਹੈ, ਕੋਈ ਛੁਪ ਨਹੀਂ ਸਕਦਾ। ਜਾਂ ਤਾਂ ਆਪਣਾ ਖਹਿੜਾ ਛੱਡ ਕੇ ਪੂਰੇ ਚੰਗੇ ਸ਼ਹਿਰੀ ਬਣ ਜਾਣ ਇਹ, ਤਦ ਬਚਾਅ ਹੈ, ਅਦਰਵਾਈਜ਼ ਇਹ ਨਹੀਂ ਕਿ ਅੰਡਰਗਰਾਉਂਡ ਹੋ ਕੇ ਤੇ ਕ੍ਰਾਈਮ ਵੀ ਕਰਨਾ ਤੇ ਪੁਲਿਸ ਤੋਂ ਬਚ ਜਾਣਾ, ਇਹ ਨਹੀਂ ਹੋਏਗਾ।
ਠੀਕ ਹੈ sir.
Thank you sir.
Thank you.
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।